ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਆਪਣਾ ਕੰਮ ਜਿਹੜਾ ਲੱਕੜ ਦਾ ਸੀਗਾ ਸਾਰਾ ਅੱਜ ਵੱਢ ਟੁੱਕ ਮਿਸਤਰੀ ਸਾਰੀ ਅੱਜ ਨਿਬੜ ਜਾਣਾ ਕੰਮ, ਅੱਜ ਦੁਪਹਿਰ ਤੱਕ ਨਿਬੜ ਜਾਣਾ। ਜਿਹੜਾ ਕ- ਖਲਾਰਾ ਬੂੜਾ ਬੂਰਾ ਵਗੈਰਾ ਖਿਲਰਦਾ ਸੀਗਾ ਤੇ ਉਹ ਨਿਬੜ ਜਾਣਾ। ਇੱਕ ਮਿਸਤਰੀ ਆ ਗਿਆ, ਦੂਸਰੇ ਮਿਸਤਰੀ ਨੇ ਆਉਣਾ। ਟਾਈਮ ਹੋ ਗਿਆ ਸਵੇਰ ਦੇ ਨੌਂ ਵੱਜ ਗਏ ਆ ਤੇ ਬਾਈ ਹੁਣ ਨੇ ਪੱਲੇ ਪੁੱਲੇ ਚੜਾਤੇ ਆ ਪਿੱਛੇ। ਸੋ ਅੱਜ ਲੱਕੜ ਵਾਲਾ ਕੰਮ ਆਪਣਾ ਹੋ ਜਾਊਗਾ ਸਾਰਾ ਤੇ ਸਨਮੇਕੇ ਹੋਇਆ ਰਹਿ ਜਾਣਾ, ਹੈਨਾ। ਐਸ਼ ਵੀ ਸਕੂਲ ਜਾਣ ਤੋਂ ਪਹਿਲਾਂ ਕਹਿ ਕੇ ਗਈ ਹੈ ਮੰਮੀ ਨੂੰ ਆਪਦੀ ਨੂੰ ਕਿ ਮੰਮੀ ਉੱਤੇ ਜਾ ਕੇ ਦੇਖੀ ਮਿਸਤਰੀਆਂ ਨੇ ਕਿੰਨਾ ਸੋਹਣਾ ਬਣਾਤਾ। ਸੋ ਸਰਮਾਇਕਾ ਵਗੈਰਾ ਆਪਣਾ ਰਹਿ ਗਿਆ ਲੱਗਣ ਵਾਲਾ। ਤੇ ਆਪਣਾ ਜਿਹੜਾ ਟੇਬਲ ਆ, ਟੇਬਲ ਨੂੰ ਆਪਾਂ ਵੱਢ ਕੇ ਛੋਟਾ ਕਰਤਾ, ਪਹਿਲਾਂ ਉੱਚਾ ਜ਼ਿਆਦਾ ਬਣ ਗਿਆ ਸੀਗਾ ਤੇ ਇਹਨੂੰ ਤਿੰਨ ਇੰਚੀ ਹੋਰ ਵਧਾਤਾ। ਹੁਣ ਐਨ ਸੈੱਟ ਆ, ਹੁਣ ਇਹਦੇ ਤੇ ਡਿਜ਼ਾਈਨ ਵਗੈਰਾ ਪੈਣਗੇ ਤੇ ਫਿਰ ਜਦੋਂ ਸਰਮੇਕਾ ਲੱਗ ਗਿਆ ਫਿਰ ਸਹੀ ਲੁੱਕ ਤਾਂ ਉਹਦੀ ਹੋਣੀ ਆ। ਸੋ ਦਰਾਜ ਦਰੂਜ ਰਹਿ ਗਏ ਅੱਜ ਬਣਾਉਣ ਵਾਲੇ, ਉਹ ਬਣ ਜਾਣਗੇ। ਤੇ ਲਾਈਟਾਂ ਵਾਲਾ ਕੰਮ ਵੀ ਸ਼ਾਇਦ ਅੱਜ ਮਿਸਤਰੀ ਆ ਜੇ। ਇੱਕ ਬੋਰਡ ਤਾਂ ਲਾ ਗਿਆ ਸੀਗਾ, ਉਹ ਸਾਈਡ ਤੇ ਲੱਗਾ ਹੋਇਆ, ਉਹ ਵੀ ਆਹ ਇਹ ਆ ਰਹਿ ਗਏ ਸੀਗੇ। ਇਹ ਵੀ ਸਾਰੇ ਲੱਕੜ ਦੇ ਪੁਰਾਣੇ ਬੋਰਡ ਸੀ ਆਪਣੇ, ਤੇ ਇਹਨੂੰ ਆਪਾਂ ਜਿਹੜੇ ਨਵੇਂ ਟਾਈਮ ਦੇ ਹੁੰਦੇ ਉਹ ਵਿੱਚ ਫਿੱਟ ਕਰਕੇ ਇਸ ਮਸਾਲਾ ਭਰਤਾ। ਸੇਮ ਇੱਧਰ ਹੁਣ ਕੱਲਾ ਇਹਦੇ ਤੇ ਸੀਟਾਂ ਰਹੀਆਂ ਕੱਸਣ ਵਾਲੀਆਂ। ਉਸ ਤੋਂ ਬਾਅਦ ਫਿਰ ਸਾ- ਸਾਰਾ ਜਦੋਂ ਕੰਮ ਆਪਣਾ ਨਿਬੜ ਗਿਆ, ਉਸ ਤੋਂ ਬਾਅਦ ਐਂਡ ਤੇ ਲੱਗੂਗਾ ਵਾਲਪੇਪਰ ਇੱਥੇ। ਆਹ ਲਾਈਟ ਦੇਖੋ ਕਿੰਨੀ ਘੈਂਟ ਲੱਗਦੀ ਲੱਗੀ ਜੀ। ਲਾਈਟਾਂ ਬਹੁਤ ਸੋਹਣੀਆਂ ਲਿਆਂਦੀਆਂ ਸੀ ਸਪੈਸ਼ਲ, ਇਹ ਦੋਨੇ ਇੱਕੋ ਹੀ ਲੱਗਣੀਆਂ ਸੀ, ਇੱਧਰਲੀ ਸਾਈਡ ਤੇ ਉਸ ਵਾਲੀ ਸਾਈਡ ਤੇ। ਪਰ ਉੱਤੇ ਹੋਇਆ ਕੀ ਤੇ ਤਾਂ ਕੱਸ ਦੀ ਜਦੋਂ ਇੱਧਰ ਸਾਨੂੰ ਇੱਧਰਲੀ ਸਾਈਡ ਜਦੋਂ ਆਏ ਤੇ ਸਾਨੂੰ ਯਾਦ ਆਇਆ ਵੀ ਇੱਥੋਂ ਦਾ ਬਾਰੀ ਖੁੱਲ ਕੇ ਇੱਥੇ ਲੱਗਣੀ, ਇੱਥੇ ਕੱਸੀ ਜਾਣੀ ਸੀ ਤੇ ਬਾਰੀ ਵੱਜੂਗੀ ਇਹਦੇ 'ਚ। ਸੋ ਸਾਨੂੰ ਹੁਣ ਇਹ ਦੋ ਲਾਈਟਾਂ ਚੇਂਜ ਕਰਨੀਆਂ ਪੈਣੀਆਂ, ਛੋਟੀਆਂ ਲਿਆਉਣੀਆਂ ਪੈਣੀਆਂ ਜਿਹੜੀਆਂ ਦੋ- ਨਾਲ ਵਾਲ ਦੇ ਲੱਗ ਜਾਣ, ਠੀਕ ਆ। ਤੇ ਸਫਾਈ ਵਗੈਰਾ ਕਰਨੀ ਪੈਣੀ ਹੈ ਸਾਰੀ, ਏਸੀ ਦੀ ਸਰਵਿਸ ਕਰਨੀ ਪੈਣੀ ਹੈ, ਕਿਉਂਕਿ ਜਦੋਂ ਆਪਾਂ ਵੱਢਦੇ ਆ ਲੱਕੜ ਨੂੰ ਬੂਰਾ ਵਗੈਰਾ ਬਹੁਤ ਉੱਡਦਾ, ਏਸੀ ਤੈਨੂੰ ਪਤਾ ਵਿੱਚ ਖਿੱਚਦਾ ਹਨਾ। ਸੋ ਬਾਈ ਹੁਣਾਂ ਨੇ ਫਿਰ ਅੱਜ ਵੱਡਾ ਵਢਾਈ ਵਾਲਾ ਕੰਮ ਸਾਰਾ ਆਪਣਾ ਨਿਬੜ ਜਾਣਾ ਤੇ ਏਸੀ ਦੀ ਸਰਵਿਸ ਕਰਵਾ ਦੇਣੀ ਆ। ਪਹਿਲਾਂ ਪਹਿਲਾਂ ਵਾਲਪੇਪਰ ਲਾਉਣ ਤੋਂ ਅੱਗੇ ਪਾਣੀ ਪੂਣੀ ਵਗੈਰਾ ਲੱਗ ਜਾਂਦਾ। ਓਕੇ, ਉਸ ਤੋਂ ਬਾਅਦ ਫਿਰ ਇਹ ਤੇ ਖਲਾਰਾ ਦਾ ਕਾਹਦਾ ਪੈਣਾ ਨਾ, ਉੱਪਰ ਮਿੱਟੀ ਆਉਣੀ ਆ। ਹੂੰ ਕਿਵੇਂ ਆ ਫਿਰ, ਬਣ ਚੱਲਿਆ ਸੋਹਣਾ? ਹੂੰ ਹੋ ਚੱਲਿਆ ਸੁਪਨਾ ਸੁਪਨਾ ਸਾਕਾਰ। ਸੋ ਇਹ ਵੀ ਇੱਕ ਸਾਡੀ ਵੱਡੀ ਰੀਝ ਸੀ, ਇਹ ਕੰਮ ਬਹੁਤ ਸਾਡਾ ਜ਼ਰੂਰੀ ਕਰਨ ਵਾਲਾ ਸੀਗਾ। ਤੇ ਸਾਰੇ ਕਮਰਿਆਂ ਦੇ ਵਿੱਚ ਕੱਪੜੇ ਖਿਲਰੇ ਹੋਏ ਹੁੰਦੇ ਸਾਡੇ, ਜਿੱਥੇ ਵੀ ਜਾਈਦਾ ਸੀ ਉੱਥੇ ਹੀ ਕੱਪੜੇ, ਨਾ ਸਾਨੂੰ ਪਤਾ ਲੱਗਦਾ ਕਿਹੜੇ ਕਸਟਮਰ ਦੇ ਆ ਤੇ ਕਿਹਦੇ ਭੇਜ ਤੇ ਕਿਹਦੇ ਰਹਿ ਗਏ ਆ, ਕਿਹੜੇ ਸੂਟ ਨਵੇਂ ਆ ਜਿਹੜੇ ਦਿਖਾਉਣ ਵਾਲੇ ਆ। ਕਈ ਵਾਰੀ ਤਾਂ ਅਹ, ਸਾਨੂੰ ਛੇਆਂ ਛੇਆਂ ਮਹੀਨਿਆਂ ਬਾਅਦ ਪਤਾ ਲੱਗਦਾ ਸੀ ਕਿ ਵਿੱਚੋਂ ਅੱਠ ਅੱਠ ਦਸ ਸੂਟ ਥੱਲੋਂ ਹੀ ਨਿਕਲਦੇ ਸੀਗੇ ਜਿਹੜੇ ਕਿ ਇਹ ਤਾਂ ਵੀਡੀਓ 'ਚ ਦਿਖਾਈ ਨਹੀਂ ਗਏ। ਉਹ ਫਿਰ ਉਦੋਂ ਨੂੰ ਸੀਜ਼ਨ ਲੰਘ ਜਾਂਦਾ ਸੀ, ਉਹ ਪੱਲੇ ਹੀ ਪੈ ਜਾਂਦੇ ਸੀਗੇ ਹਨਾ। ਸੋ ਇਹ ਚੀਜ਼ਾਂ ਹੁਣ ਆਪਾਂ ਸਾਰੀਆਂ ਇੱਥੇ ਪੂਰਾ ਟਿਕਾ ਕੇ ਰੱਖਾਂਗੇ। ਜਿੰਨੇ ਅਹ, ਪੱਟਿਆਂ ਦੇ ਥਾਨ ਨੇ, ਵਾਈਟ ਥਾਨ ਨੇ, ਉਹਦੇ ਵਾਸਤੇ ਆਪਾਂ ਕਾਪਬੋਰਡ ਤਿਆਰ ਕਰਤਾ, ਬਹੁਤ ਵੱਡਾ ਕਾਪਬੋਰਡ ਉੱਪਰ ਤੱਕ ਸਾਰਾ ਚਿਣਿਆ ਜਾਣਾ। ਤੇ ਬਾਕੀ ਇਸ ਸਾਈਡ ਵੀ ਆਪਣੇ ਰੈਕ ਵਗੈਰਾ ਲੱਗਣੇ ਨੇ ਕੱਪੜੇ ਰੱਖਣ ਵਾਲੇ, ਤੇ ਹੈਂਗਿੰਗ ਵਾਲੇ ਰੈਕ ਲੱਗਣੇ ਨੇ। ਬਾਕੀ ਜਿਵੇਂ ਜਿਵੇਂ ਅਪਡੇਟ ਹੁੰਦੀ ਰਹੂਗੀ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਆਹ ਲਾਈਟਾਂ ਤਿਤਲੀਆਂ ਵਾਲੀਆਂ ਤਾਂ ਅਸੀਂ ਪਹਿਲਾਂ ਹੀ ਲਾਤੀਆਂ ਸੀਗੀਆਂ, ਕਿਉਂਕਿ ਇਹ ਉਹਦੇ ਵਿੱਚ ਲੱਗਣੀਆਂ ਸੀ ਡਾਊਨ ਸੀਲਿੰਗ ਦੇ ਵਿੱਚ। ਤੇ ਪੱਖੇ ਵੀ ਲਾਤੇ ਆ, ਪੱਖੇ ਦੱਸਿਓ ਕਮੈਂਟ ਕਰਕੇ ਮੇਰੀ ਪਸੰਦ ਦੇ ਆ ਵੀ ਕਿਵੇਂ ਲੱਗੇ। ਸੋ ਇਧਰਲੀ ਸਾਈਡ ਵੀ ਤੇ ਇੱਥੇ ਝੂਮਰ ਰਹਿ ਗਿਆ ਲਾਉਣ ਵਾਲਾ। ਹਜੇ ਲੱਕੜ ਦਾ ਕੰਮ ਨਿਬੜ ਜੂਗਾ ਤਾਂ ਨਹੀਂ ਲਾਇਆ, ਕਿਉਂਕਿ ਉਹ ਜ਼ਿਆਦਾ ਵਾਈਟ ਆ ਤੇ ਫਿਰ ਖਰਾਬ ਹੋ ਜਾਣਾ ਨੇ। ਤੇ ਬਿਜਲੀ ਦਾ ਕੰਮ ਬਾਅਦ 'ਚ ਹੀ ਕਰਾਵਾਂਗੇ, ਪਹਿਲਾਂ ਸਨਮੇਕਾ ਰਹਿ ਜੂਗਾ, ਉਹਦਾ ਕੋਈ ਉੱਡਣਾ ਨਹੀਂ ਹੁੰਦਾ ਕੁਛ, ਹੈ ਨਾ। ਇੱਦਾਂ ਦੇ ਬੋਰਡ ਲੱਗਣੇ ਆ ਸਾਰੇ। ਇੱਕ ਤਾਂ ਬੋਰਡ ਗਿਆ ਅਲੱਗ। ਇਹ ਸਾਰੀਆਂ ਸੁੱਚਾਂ ਹੀ ਸਾਡੇ ਪੂਰੀਆਂ ਪੂਰੀਆਂ ਆਈਆਂ, ਮੈਨੂੰ ਤਾਂ ਲੱਗਦਾ ਘੱਟ ਜਾਣੀਆਂ, ਪਰ ਸਾਰੀਆਂ ਪੂਰੀਆਂ ਹੀ ਆਈਆਂ ਸੁੱਚਾਂ। ਤੇ ਪਹਿਲਾਂ ਲੱਗਦਾ ਸੀਗਾ ਵੀ ਇਹ ਨਾ ਹੋਵੇ ਪੁਆਇੰਟ ਕੋਈ ਰਹਿ ਜਾਵੇ, ਸਾਰੇ ਪੂਰੇ ਪੂਰੇ ਪੁਆਇੰਟ ਆਏ ਇਹਨਾਂ ਸੁੱਚਾਂ ਦੇ ਉੱਪਰ। ਬਾਕੀ ਇਹ ਜਗ੍ਹਾ ਹੈਗੀ ਆ ਆਪਣੀ, ਉੱਧਰਲੀ ਸਾਈਡ ਵੀ ਹੈਗੀ ਆ ਤੇ ਇੱਕ ਬੋਰਡ ਇੱਧਰ ਹੈਗਾ ਆਪਣਾ। ਆਪਣੇ ਇੱਕ ਮਿਸਤਰੀ ਹੋਰ ਆ ਗਏ ਆ ਜੀ, ਜਿਹੜੇ ਮਤਲਬ ਕਿ ਸ਼ੀਸ਼ੇ ਲੱਗਣੇ ਨੇ ਕਪਬੋਰਡਾਂ ਦੇ ਉੱਤੇ ਆ, ਦੋਨਾਂ ਪੱਲਿਆਂ ਉੱਪਰ ਸ਼ੀਸ਼ੇ ਲੱਗਣੇ ਨੇ ਜਿਨ੍ਹਾਂ ਵਿੱਚ ਦੀ ਫੇਸ ਵੀ ਦਿਸਦਾ ਹੁੰਦਾ। ਆਪਾਂ ਬਲੈਕ ਸ਼ੀਸ਼ੇ ਨਹੀਂ ਲਾਉਣੇ ਹੈਗੇ ਤੇ ਉਹ ਖਰਚਾ ਉਹਦਾ ਉਨਾ ਹੀ ਪੈ ਜਾਣਾ, ਤੇ ਇਸੇ ਕਰਕੇ ਆਪਾਂ ਆਪਣੇ ਕੰਮ ਵੀ ਆ ਸਕਦੇ ਆ। ਸੋ ਮਿਸਤਰੀ ਨਾਪ ਲੈਣ ਆਇਆ ਸ਼ੀਸ਼ਿਆਂ ਵਾਲਾ, ਤੇ ਸ਼ੀਸ਼ੇ ਆਪਣੇ ਇੱਕ ਦੋ ਦਿਨਾਂ ਤੱਕ ਆ ਜਾਣਗੇ ਬਣ ਕੇ। ਅੱਜ ਨਾਪ ਸਾਰਾ ਪੱਲਿਆਂ ਦਾ ਲੈ ਕੇ ਜਾ ਰਿਹਾ। ਇੱਕ ਆਪਾਂ ਜਿਹੜੀ ਤੁਸੀਂ ਵਾਈਟ ਜਗ੍ਹਾ ਦੇਖਦੇ ਹੋ, ਇੱਕ ਸ਼ੀਸ਼ਾ ਇੱਥੇ ਲੱਗਣਾ, ਇਹ ਸਾਰਾ ਵੀਡੀਓ ਵਗੈਰਾ ਸ਼ੂਟ ਕਰਨ ਵਾਸਤੇ ਲੱਗੂਗਾ। ਆਹ ਜਿਹੜੇ ਕਪਬੋਰਡਾਂ ਦੇ ਵਿੱਚ ਦੋ ਪੱਲੇ ਜਿਹੜੇ ਸਲਾਈਡ ਕਰਨਗੇ, ਇਹਨਾਂ ਵਿੱਚ ਵੀ ਸ਼ੀਸ਼ੇ ਲੱਗਣਗੇ, ਤੇ ਜਿਹੜੀਆਂ ਸਾਈਡਾਂ ਵਾਲੇ ਦੋ ਪੱਲੇ ਖੁੱਲ੍ਹਦੇ ਕੀਤੇ ਹੋਏ ਆ, ਤੇ ਵਿਚਾਲੇ ਜਿਹੜੇ ਸੈਂਟਰ ਵਾਲੇ ਦੋ ਪੱਲੇ ਉਹ ਸਲਾਈਡ ਕੀਤੇ ਹੋਏ ਆ, ਤੇ ਟੋਟਲ ਚਾਰ ਪੱਲੇ ਨੇ। ਲਓ ਜੀ, ਹੁਣ ਮੰਮਾ ਦੀ ਸਾਗ ਕੁਤਰਨ ਵਾਲੀ ਮਸ਼ੀਨ ਨਵੀਂ ਲਿਆ ਕੇ ਦਿੱਤੀ ਹੋਈ ਸੀਗੀ, ਸਾਲ ਹੋ ਗਿਆ, ਤੇ ਇਹ ਜ਼ਿਆਦਾ ਵਧੀਆ ਲੈ ਜਾਂਦੀ। ਵਧੀਆ ਇੱਦਾਂ ਲੈ ਜਾਂਦੀ ਕਿ ਇਹਦੇ ਉੱਪਰ ਸਾਰਾ ਹੀ ਲੱਗਾ ਹੋਇਆ, ਸਾਰੀ ਕਵਰ ਆ ਉੱਪਰੋਂ ਵੀ, ਤੇ ਜਦੋਂ ਇਹਨੂੰ ਵਰਤ ਲਈਦਾ ਤੇ ਇਹਨੂੰ ਸਾਫ਼ ਕਰਨਾ ਬਹੁਤ ਜ਼ਿਆਦਾ ਔਖਾ ਸੀਗਾ। ਤੇ ਇਹਨੂੰ ਹੁਣ ਖੋਲ੍ਹਣਾ ਪੈਣਾ, ਤੇ ਖੋਲ੍ਹਣਾ ਹੀ ਵੱਢ ਕੇ ਪੈਣਾ ਉਤਲਾ ਜਿਹਾ ਪਾਰਚਾ ਜਿਹਾ ਆਪਾਂ ਲਾਹੁਣਾ ਵਾ। ਲਓ ਵੀ ਦੋਸਤੋ, ਮਸ਼ੀਨ ਕਰਤੀ ਹੈ ਲੰਡੀ, ਦੇਖੋ ਉਹ ਮਾਰਿਆ ਲਾ ਕੇ, ਸੋ ਮੋਡੀਫਾਈ ਹੋ ਗਈ ਆ। ਇਹ ਚੱਕਰ ਪਤਾ ਕੀ ਪੈਂਦਾ ਜੀ, ਆਪਾਂ ਚੀਜ਼ਾਂ ਲੈ ਲੈਂਦੇ ਸੋਹਣੀਆਂ, ਪਰ ਇਹ ਆਪਣੇ ਰੋਜ਼ ਆਪਾਂ ਖਾਣੀ ਹੁੰਦੀ ਚੀਜ਼, ਇਹਦੇ 'ਚ ਕੁਤਰ ਕੇ ਹਨਾ। ਹੁਣ ਆ ਜੇ ਟੋਕੇ ਆ ਵੇਖੋ ਬਾਹਰੋਂ ਕਿੰਨੇ ਗੰਦੇ ਹੋਏ ਪਏ ਆ, ਠੀਕ ਆ। ਇਹ ਹੁਣ ਸਾਫ਼ ਹੀ ਨਹੀਂ ਹੁੰਦੀ ਸੀਗੀ। ਇੱਧਰਲਾ ਪਾਸਾ ਨੰਗਾ ਸੀਗਾ, ਇੱਧਰਲੇ ਪਾਸਾ ਸਾਫ਼ ਕਰ ਸਕਦੇ, ਇੱਧਰਲੇ ਪਾਸੇ ਟਾਪਾ ਲੱਗਾ ਹੋਇਆ ਸੀਗਾ, ਤੇ ਵੇਖੋ ਕਿੰਨਾ ਜ਼ਿਆਦਾ ਗੰਦਾ ਲੱਗਦਾ ਇਹ। ਤੇ ਇਹ ਸਾਰਾ ਸਾਗ 'ਚ ਰਲ ਰਲ ਕੇ ਆਪਣੇ ਅੰਦਰ ਹੀ ਜਾਣਾ ਸੀ, ਇਸੇ ਕਰਕੇ ਆਪਾਂ ਉਹ ਵੱਢਤਾ ਸਿਰ ਜਿਹਾ ਸਾਰਾ ਵੱਢ ਵੱਢ ਕੇ ਕੱਢਿਆ ਮਸਾਂ। ਤੇ ਹੁਣ ਆਪਾਂ ਹੋ ਗਈ ਰੋਡੀ ਭੋਡੀ ਮਸ਼ੀਨ ਜਮਾਂ ਆਪਣੀ। ਆਹ ਟਾਪਾ ਆਪਾਂ ਲਾ ਦਿੰਨੇ ਇਕੱਲਾ, ਗਰਾਰੀਆਂ ਢਕੀਆਂ, ਹਾਂ ਗਰਾਰੀਆਂ ਢਕੀਆਂ ਜਾਣਗੀਆਂ, ਇਹ ਲਾ ਦਈਏ ਇਕੱਲਾ ਖੜ ਜੂਗਾ, ਠੀਕ ਆ। ਲਓ ਵੀ ਮਿੱਤਰੋ, ਅੱਜ ਮਿਸਤਰੀ ਆਇਆ ਘਰੋਂ ਲੜ ਕੇ ਤੇ ਆਉਂਦਾ ਹੀ ਪੈ ਗਿਆ ਕੁੱਤੇ ਨੂੰ ਸਾਨੂੰ, ਤੇ ਮੈਂ ਐ ਨਹੀਂ ਲੋਟ ਹੋਣਾ, ਅਸੀਂ ਦੋਨੇ ਜਣੇ ਰਲ ਕੇ ਤੇਰਾ ਮੁਕਾਬਲਾ ਕਰਦੇ ਆ, ਇਕੱਲੇ ਨੂੰ ਤੇ ਬੋਲਣ ਹੀ ਨਹੀਂ ਦਿੰਦਾ। ਉਹ ਬੈਠਾ ਪੈਰਾਂ ਭਰ ਹੋਇਆ ਹੁਣ ਸਾਰੀ। ਸੋ ਅੱਜ ਲੱਗਿਆ ਜੀ ਫਾਈਨਲ ਆਪਣਾ ਜਿਹੜਾ ਹੁਣ ਹੈਗਾ ਵਾ ਸਨਮੇਕਾ ਲੱਗਣਾ ਉੱਪਰ। ਤੇ ਹੁਣ ਸਨਮੇਕਾ ਦੋ ਤਰ੍ਹਾਂ ਦਾ, ਗ੍ਰੇ ਐਂਡ ਵਾਈਟ। ਹੁਣ ਇਹ ਨਹੀਂ ਪਤਾ ਲੱਗਾ ਉੱਪਰ ਵਾਈਟ ਲਾਈਏ, ਉੱਪਰ ਗ੍ਰੇ ਲਾਈਏ, ਇਹ ਕਨਫਿਊਜ਼ਨ ਆ। ਇਹ ਹੁਣ ਲੱਗੇ ਤੋਂ ਪਤਾ ਲੱਗੂਗਾ ਵੀ ਕੀ ਲੱਗਣਾ ਹੈ, ਚੇਂਜ ਹੋ ਜਾਣੀ ਆ ਹਨਾ, ਘੈਂਟ ਬਣਨ ਲੱਗ ਜਾਣਾ ਅੱਜ ਹੌਲੀ ਹੌਲੀ, ਅੱਜ ਲੁੱਕ ਚੇਂਜ ਹੋ ਜਾਣੀ ਆ ਥੋੜੀ ਜਿਹੀ।
ਚੇਂਜ।
ਤੇ ਆਹ ਵੇਖੋ ਕਿੰਨਾ ਘੱਟਾ ਚੜਿਆ ਹੋਇਆ ਬੈਕ ਸਾਈਡ ਤੇ, ਆਹ ਦਿਖਦਾ ਨਾ, ਆਹ ਆਹ
ਨਾ ਦੱਸ।
ਠੀਕ ਆ। ਤੇ ਆ ਆਪਣਾ ਏਸੀ ਸਾਹਿਬ ਜਿਹੜਾ ਜਿਹੜਾ ਆਪਣਾ ਏਸੀ ਸਾਹਿਬ ਪਿੱਛੇ ਲੱਗਾ ਹੋਇਆ, ਇਹ ਵੀ ਕਹਿੰਦਾ ਮੇਰੀ ਸਰਵਿਸ ਕਰਾਓ, ਮੈਂ ਫੇਰ ਹੀ ਚੱਲੂੰਗਾ। ਸੋ ਇਹ ਵੀ ਭਰਿਆ ਪਿਆ ਸਾਰਾ ਮਿੱਟੀ ਦੇ ਨਾਲ। ਸੋ ਮਿਸਤਰੀ ਦੇ ਸਾਡੇ ਦੇ ਨਖਰੇ ਲਦੇਣ ਵਰਗੇ ਆ ਬਾਈ ਜੀ। ਤੇ ਉਹ ਕਹਿੰਦਾ ਏਸੀ ਲਾਵਾਂਗੇ ਤਾਂ ਫੇਰ ਹੀ ਮੈਂ ਵੱਢੂੰਗਾ, ਨਹੀਂ ਆਪਾਂ ਚੱਲੇ ਘਰ ਨੂੰ। ਸੋ ਅਸੀਂ ਵੜਿਆ ਵੜੂ ਕੇ ਲਾਇਆ ਹੋਇਆ ਇਹਨੂੰ ਦੋ ਤਿੰਨ ਵਾਰੀ ਦੋ। ਇਹ ਬੰਦਾ ਸਾਡਾ ਨਾ ਦੋ ਤਿੰਨ ਵਾਰੀ ਦਿਹਾੜੀ 'ਚ ਖੀਰ ਖਾਂਦਾ ਇਹ, ਠੀਕ ਆ। ਫੇਰ ਠੰਡਾ ਠੰਡਾ
ਦੂਜੀ ਵਾਰੀ ਮੰਗਿਆ ਤੂੰ ਕਹਿੰਦਾ ਹੈ ਨਹੀਂ।
ਕੌਲਾ ਖੀਰ ਦਾ ਖਾ ਕੇ ਕੱਲ ਕਹਿੰਦੇ ਨਾ ਹੋਰ ਹੈ ਨਹੀਂ, ਤੇ ਮੈਂ ਕਿਹਾ ਜਵਾਕ ਰਵਾਉਣਾ ਸਾਰੀ ਤੈਨੂੰ ਖਵਾ ਕੇ। ਸਾਡੇ ਮੇਰਾ ਕਲਾਸਮੇਟ ਆ, ਮੇਰਾ ਆੜੀ ਆ ਪੱਕਾ ਇਹ, ਸਹੀ ਹੈ ਨਾ। ਇਹ ਤਾਂ ਹੀ ਖੱਜਲ ਕਰਦਾ। ਕਹਿੰਦਾ ਨਾ ਪੱਚੀ ਹਜ਼ਾਰ ਤੀਹ ਹਜ਼ਾਰ ਚ ਕਾਬੋਰਡ ਬਣ ਜਾਣਗੇ, ਤੇ ਬਾਹਠ ਹਜ਼ਾਰ ਦਾ ਕਾਬੋਰਡਾਂ ਦਾ ਤਰੇਹਠ ਹਜ਼ਾਰ ਦਾ ਇਕੱਲਾ ਸਮਾਨ ਹੀ ਆਇਆ। ਤੇ ਹਜੇ ਇਹਦੇ ਤੇਰੇ ਹੀ ਕੱਟੇ ਗਏ ਬਈ ਉਹ, ਤੈਨੂੰ ਤੂੰ ਖੁਸ਼ੀ ਲੀਵਰ ਲੋਰ ਭਾਲੀ ਹੁਣ ਆਹ ਤੇ ਨਾ ਤੈਨੂੰ ਨੋਟ ਮੈਂ ਖੜ ਜਾ। ਲਓ ਜੀ ਹੁਣ ਪਹੁੰਚ ਗਏ ਆ ਮੋਗੇ, ਤੇ ਮਿਸਤਰੀਆਂ ਦਾ ਵਾਟ ਲਵਾ ਰੱਖੀ ਆ ਪੂਰੀ, ਕਿਤੇ ਆਹ ਮੌਕਾ ਕਿਤੇ ਉਹ ਮੌਕੇ। ਹੁਣ ਇੱਕ ਸਾਡੀ ਸੀਟ ਘਟ ਗਈ, ਸੀਟ ਲੈ ਕੇ ਚੱਲੇ ਆ। ਤੇ ਸੁਨੇਹਾ ਦੇਦਾ ਮਿਸਤਰੀ ਸਾਹਿਬ ਨੇ, ਕਹਿੰਦਾ ਵੀ ਬਰਗਰ ਬੁਰਗਰ ਲਿਆਇਓ ਬਣਾ ਕੇ, ਤੇ ਖਾਲੀ ਨਾ ਆਇਓ, ਨਹੀਂ ਮੈਂ ਕੰਮ ਛੱਡ ਕੇ ਉੱਠ ਜਾਣਾ ਕਹੂਗਾ। ਕਹੂਗਾ ਮੇਰਾ ਝੋਲਾ ਕੋਲੇ ਹੀ ਪਿਆ ਤੇ ਮੈਂ ਸਮਾਨ ਸੰਦ ਵਿੱਚ ਪਾਉਣੇ ਆ ਬੋਰੀ ਦੇ, ਤੇ ਮੈਂ ਉੱਠ ਜਾਣਾ ਕਹੂਗਾ। ਹੁਣ ਮਿਸਤਰੀ ਸਾਹਿਬ ਦੀ ਫਰਮਾਇਸ਼ ਤੇ ਹੁਣ ਉਹਦੇ ਲਈ ਬਰਗਰ ਪੈਕ ਕਰਵਾ ਰਹੇ ਆ ਅਸੀਂ, ਕਿ ਨਹੀਂ ਵੀ ਨਾਲ ਮੇਰੇ ਸਰਦਾਰ ਸਾਹਿਬ ਆ, ਠੀਕ ਆ। ਇਹ ਬਾਈ ਖਾਂਦਾ ਨੀਗਾ, ਸੋ ਪੈਕ ਕਰਵਾ ਕੇ ਲੈ ਕੇ ਜਾਂਦੇ ਉਹਨਾਂ ਵਾਸਤੇ। ਨਿੱਕਾ ਨੰਨਾ ਸਮਾਨ ਆਵੇ, ਕਿਤੇ ਆਹ ਰਹਿ ਗਿਆ, ਕਿਤੇ ਉਹ ਰਹਿ ਗਿਆ। ਸਾਡੀ ਸੀਟ ਰਹਿ ਗਈ ਸੀਗੀ, ਇਹ ਆਉਣੀ ਸੀ ਮੋਹਾਲੀ ਤੋਂ, ਮੋਹਾਲੀ ਤੋਂ ਆਉਣ ਤੇ ਚਾਰ ਪੰਜ ਦਿਨ ਲਾਤੇ ਉਹਨਾਂ ਨੇ। ਇਹ ਹੁਣ ਕੱਲੀ ਸੀ, ਬਾਈਕ ਤੇ ਲੈਣ ਆ ਗਏ ਦੋਨੇ ਜਾਣੇ। ਸੋ ਤੁਹਾਨੂੰ ਖਵਾਉਣੇ ਆ ਜਾਓ ਬਰਗਰ ਸਾਰੇ ਜਾਣੇ, ਕਰਦੇ ਆ ਕੰਟੀਨਿਊ, ਫਿਰ ਚੱਲਦੇ ਆ ਘਰੇ, ਫਿਰ ਵਿਖਾਉਣੇ ਤੁਹਾਨੂੰ ਕਿੰਨਾ ਕੁ ਘਰੇ ਕੰਮ ਹੋ ਗਿਆ। ਸਨਮੇਕਾ ਮਿਸਤਰੀ ਲਾਈ ਜਾਂਦਾ ਆਪਣਾ ਅੱਜ, ਤੇ ਅੱਜ ਘੈਂਟ ਬਣਨ ਲੱਗ ਜਾਣਾ ਆਪਣਾ ਕਾਹਬੋਰਡ, ਬਾਕੀ ਦੇਖੋ ਕੀ ਬਣਦਾ। ਲਓ ਵੀ ਸ਼ੈਂਕੀ ਵੀ ਪਹੁੰਚ ਚੁੱਕੇ ਆ, ਤੇ ਮਿਸਤਰੀ ਸਾਹਿਬ ਵੀ ਚਾਹ ਚੂ ਪੀ ਕੇ ਕਾਇਮ ਹੋ ਗਏ ਆ। ਮਿਸਤਰੀ ਸਾਹਿਬ ਕਰੀਏ ਹੁਣ ਕਵਰ
ਕਰੀ ਜਾਂਦੇ ਆ ਭਰਾਵਾ, ਕਿੰਨੇ ਜੋਗੇ ਆ।
ਹੈਂ। ਮਿਸਤਰੀ ਸਵੇਰ ਦਾ ਉੱਥੇ ਹੀ ਬੈਠਾ ਪੀੜਾ ਜਿਹਾ ਲਈ, ਤੇ ਇਹਨੇ ਪਤਾ ਨਹੀਂ ਆਹ ਚਾਰ ਕਟਾਕੀਆਂ ਪਤਾ ਨਹੀਂ ਕਿਤੇ ਲਾਈਆਂ ਖਣੀ ਨਹੀਂ ਲਾਈਆਂ। ਤੇ ਸੁਨੇਹਾ ਦੇ ਦਿੰਦਾ ਭੱਜ ਕੇ, ਜਦੋਂ ਮੈਨੂੰ ਕੋਈ ਕੰਮ ਕਹਿੰਦਾ ਮੈਨੂੰ ਮੋਗੇ ਭੇਜ ਦਿੰਦਾ ਇਹ, ਕਹੂਗਾ ਆਹ ਚੀਜ਼ ਮੁੱਕ ਗਈ ਉਹ ਲੈ ਆ। ਹੁਣ ਉਹ ਰਾਡਾਂ ਲੈ ਜਾਂਦੀਆਂ ਤੇ ਤੈਂ ਰਾਡਾਂ ਲੱਗਣੀਆਂ ਚਾਰ ਤੇ ਤਿੰਨ ਹੀ ਮੰਗਾਈਆਂ, ਹੁਣ ਇੱਕ ਰਹਿ ਗਈ, ਕਹਿੰਦਾ ਫੇਰ ਲੈ ਆ ਮੋਗੋਂ ਜਾ ਕੇ। ਆਹ ਦਾ ਕੰਮ ਆ। ਦੇਖੋ ਸਰਦਾਰ ਸਾਹਿਬ ਫੋਨ ਤੇ ਲੱਗੇ ਹੋਏ ਆ।
ਉਹ ਨਜ਼ਾਰੇ ਆ, ਕਹਿੰਦੇ ਵੀ ਜਿੰਨਾ ਚਿਰ ਗਾਂਹ ਕੰਮ ਨਹੀਂ ਨਾ ਮਿਲਦਾ ਓਨਾ ਚਿਰ ਏਸੀ ਮੂਹਰੇ ਉੱਠਣ ਨੂੰ ਜੀ ਨਹੀਂ ਕਰਦਾ। ਕਹਿੰਦੇ ਇਹ ਏਜੰਟ ਹੈ, ਓਨਾ ਚਿਰ ਹਟੀ ਨਾ ਜਿੰਨਾ ਚਿਰ ਤੈਨੂੰ ਗਾਂਹ ਨਹੀਂ ਨਾ ਮਿਲਦਾ ਕੰਮ। ਬਸ ਆਹ ਘੁੱਟ ਕੇ ਜਿਹਾ ਗੱਡੀ ਤੁਰਿਆ ਆਉਂਦਾ। ਆਹ ਸੀਸੀ ਜੀ ਥੋੜੇ ਜਿਹਾ ਸਾਢੇ ਚਾਰ ਪੰਜ ਸੌ ਦੀ ਆਉਂਦੀ ਆ, ਮਾੜੇ ਜਿਹੇ ਥਾਂ ਚ ਲਾ ਕੇ ਉਹ ਇੱਕ ਹੋਰ ਫੜਦੇ ਜਾ ਕੇ। ਸ਼ੈਂਕ ਚਾ ਹੁਣ ਤੂੰ ਕਦੋਂ ਕੰਮ ਆਏਗਾ? ਅੱਜ ਮੁੱਲ ਮੋੜਨ ਦਾ ਆ ਗਿਆ ਵੇਲਾ ਰੋਟੀ ਦਾ। ਸ਼ੈਂਕੀ ਫੜ ਲੈ ਇਹਨੂੰ, ਇਹਨੇ ਬਹੁਤ ਖਰਾਬ ਕੀਤਾ। ਉਹ ਹਾਂ ਤੰਗ ਕਰਦਾ। ਬਸ ਮੈਂ ਆਪਾਂ ਬਹੁਤ ਤਿੰਨ ਚਾਰ ਕੁ ਦਿਨ ਕੱਢ ਲਾ ਔਖੇ ਸੌਖੇ, ਆ ਭਈ ਆ ਹੀ ਦੇਣਾ ਘਰੋਂ ਇਹ। ਇਹਨੇ ਮੈਨੂੰ ਵੀ ਬਹੁਤ ਪਾਇਆ।
ਇਹ ਤਾਂ ਫਾਈਨਲ ਆ, ਇਹਦਾ
ਜਦੋਂ ਕੋਈ ਕੰਮ ਚੱਲਦਾ ਨਾ, ਆਹ ਸਾਡਾ ਜਿਹਾ ਛੋਟਾ ਮਿਸਤਰੀ ਇਹ ਪੱਲਾ ਹੋਰ ਲੈ ਜਾਂਦਾ ਉੱਥੇ ਚੱਕ ਕੇ। ਇਹ ਜਦੋਂ ਕੰਮ ਦੀ ਚਾਲ ਬਣ ਲੱਗ ਜਾਂਦੀ ਇਹ ਖਰਾਬ ਕਰ ਦਿੰਦਾ।
ਆ ਛੋਟੇ ਛੋਟੇ ਲੈ ਜਾ ਚੱਕ ਕੇ।
ਇਹਨੇ ਕਿਹੜਾ ਮੈਨੂੰ ਦੱਸਿਆ ਕਿ ਵੱਡਾ ਕਿ ਨਿੱਕਾ।
ਹਾਂਜੀ ਦੋਸਤੋ, ਮੌਸਮ ਹੋ ਗਿਆ ਠੰਡਾ ਤੇ ਹਨੇਰੀ ਆ ਗਈ ਆ। ਚਰੀ ਵੀ ਇਦਾਂ ਲੱਗਦਾ ਵੀ ਡਿੱਗ ਪਊਗੀ ਥੱਲੇ, ਕਿਉਂਕਿ ਹਾਈਟ ਬਹੁਤ ਜ਼ਿਆਦਾ ਲੰਬੀ ਹੋ ਗਈ ਆ ਤੇ ਇਹਦੀ ਮੈਨੂੰ ਲੱਗਦਾ ਵੀ ਡਿੱਗੂਗੀ ਆ। ਜੇ ਕਣੀਆਂ ਪੈ ਗਈਆਂ ਫਿਰ ਤਾਂ ਪੱਕਾ ਹੀ ਡਿੱਗੂਗੀ। ਉਹ ਵਿਚਾਰੀ ਸਾਰੇ ਵਲਵਲੇ ਵਿੱਚ ਖਾ ਰਹੀ ਆ। ਤੇ ਕਬੂਤਰ ਆਪਾਂ ਉਡਾ ਬੈਠੇ ਆ ਹਨੇਰੀ ਦੇ ਵਿੱਚ ਇੱਕ ਜਿਹੜਾ ਸੀਗਾ, ਹੁਣ ਉਹ ਹਵਾ ਧੱਕਾ ਮਾਰਦੀ ਆ, ਕਿਤੇ ਇੱਧਰ ਲੈ ਜਾਂਦੀ, ਕਿਤੇ ਉੱਧਰ ਲੈ ਜਾਂਦੀ ਆ। ਮੌਸਮ ਠੰਡਾ ਹੋ ਗਿਆ, ਕਈ ਏਰੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਮੀਂਹ ਪੈ ਗਏ। ਆ ਫਿਰਦਾ, ਆ ਜਾ ਆ ਜਾ, ਉਤਰੇ ਉਤਰੇ ਉਤਰੇ, ਕੁਛ ਨਹੀਂ ਹੁੰਦਾ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਗਿਆ ਘਰੇ, ਹੇ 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 ਉਤਰ ਗਿਆ। ਨਜ਼ਾਰੇ ਆ ਇਹਦੇ, ਪਰ ਇੱਕ ਦੋ ਗੇੜੇ ਪਾ ਕੇ ਬਹਿ ਜਾਂਦਾ। ਹਾਂਜੀ ਦੋਸਤੋ, ਆਪਣਾ ਹੁਣ ਫਾਈਨਲ ਸੀਟਾਂ ਲੱਗਣ ਜਾ ਰਹੀਆਂ। ਗ੍ਰੇ ਕਲਰ ਦੇਖੋ, ਉੱਡੀ ਜਾਂਦਾ ਸਮਾਨ, ਪੇਸਟਿੰਗ ਉੱਤਰ ਰਹੀ ਹੈ।
ਬਹੁਤ ਘੈਂਟ ਆ।
ਮੈਂ ਇੰਨਾ ਵੀ ਲਾ ਦੇ ਬਹੁਤ ਹੈਗਾ।
ਥੋੜਾ ਥੋੜਾ ਲਾ ਦੋ, ਫਿਰ ਸਕ੍ਰੈਚ ਪੈਣਗੇ ਉੱਤੇ ਲਾਵਾਂਗੇ ਫਿਰ।
ਇਧਰੋਂ ਲਾ ਲੈਂਦੇ।
ਨਹੀਂ ਯਾਰ, ਉਹਨੇ ਸਕਰੈਚ ਜ਼ਿਆਦਾ ਪੈਂਦੇ ਯਾਰ ਲਫਾਫਿਆਂ ਨਾਲ।
ਲਿਫਾਫੇ ਨਾਲ ਜ਼ਿਆਦੇ ਪੈਂਦੇ ਆ। ਆਹ ਸਾਡੇ ਮਿਸਤਰੀ ਦੇ ਨਾਲ ਪੁੱਠੇ ਹੀ ਕੰਮ ਆ ਜੀ। ਲਿਫਾਫਾ ਲਾ ਕੇ ਸਕ੍ਰੈਚ ਜ਼ਿਆਦੇ ਪੈਣਗੇ ਕਿ ਲਿਫਾਫਾ ਲਿਫਾਫੇ ਸਣੇ ਪੈਣਗੇ ਜ਼ਿਆਦੇ?
ਹੋਰ ਯਾਰ,
ਭਰਾਵਾ ਪੈਂਦੇ ਉਵੇਂ ਪੈਂਦੇ ਆ।
ਅਰੇ ਯਾਰ ਟੇਪ ਨਹੀਂ ਮੁੜ ਕੇ ਖੜਦੀ ਲਫਾਫੇ ਉੱਤੇ।
ਬਈ ਤੁਸੀਂ ਤਿੰਨ ਮਿਸਤਰੀ, ਤੁਹਾਡਾ ਇੱਕ ਆ, ਤਿੰਨਾਂ ਦਾ ਮੈਂ ਇਕੱਲਾ ਹੈਂ। ਤੁਸੀਂ ਕਿ ਝੂਠੇ ਪੈਣਾ ਤਿੰਨਾਂ ਜਣਿਆਂ ਨੇ ਹੈਂ ਓਏ।
ਉਹ ਭਰਾਵਾ ਟੇਪ ਨਹੀਂ, ਲਫਾਫੇ ਟੇਪ ਨਹੀਂ ਖੜਦੀ ਗਈ।
ਇਹ ਕਹਿੰਦੇ ਸਾਨੂੰ ਤੂੰ ਬਈ ਜਲੀਲ ਬਹੁਤ ਕਰਦਾ। ਮੈਂ ਕਿਹਾ ਜਲੀਲ ਤੁਸੀਂ ਫੀਲ ਨਾ ਨਾ ਕਰੋ।
ਐਨੂੰ ਕਰ, ਮੈਂ ਤਾਂ ਪੰਗਾ ਹੀ ਲੈ ਲਿਆ ਕੰਮ ਫੜ ਕੇ।
ਅੱਗੇ ਖੀਰ ਲੈ ਕੇ ਆਵਾਂ, ਖੀਰ ਸਹੀ ਗੱਲ ਚੇਤਾ ਭੁੱਲ ਕੇ ਮੈਂ ਲੈ ਕੇ ਆਉਣੀ। ਮਿਸਤਰੀ ਖੁਸ਼ ਰੱਖੀ ਦੇ ਆ ਬਈ, ਫੇਰ ਹੀ ਸੋਹਣਾ ਕੰਮ ਕਰਨਗੇ। ਪਹਿਲੇ ਦਿਨ ਇਹਨੂੰ ਪਹਿਲਾਂ ਮੈਂ ਏਸੀ ਲਵਾ ਕੇ ਦਿੱਤਾ ਵੀ ਗਰਮੀ 'ਚ ਨਾ ਹੋਣ, ਜੇ ਤਾਂ ਗਰਮੀ 'ਚ ਇਹਨਾਂ ਨੂੰ ਉਹੋ ਜਿਹਾ ਕੰਮ ਕਰਨਾ। ਤੇ ਪਰ ਮਿਸਤਰੀ ਸਾਡਾ ਫੇਰ ਗਰਮ ਰਹਿੰਦਾ। ਹੁਣ ਹੁਣ ਬਾਬੇ ਨੂੰ ਕਹਿ ਕੇ ਹਵਾ ਛਡਾਈ, ਮੌਸਮ ਠੰਡਾ ਹੋਇਆ ਹੁਣ। ਹੁਣ ਮਾੜਾ ਜਿਹਾ ਹੁਣ ਨਿਕਲਿਆ ਬਾਹਰ ਨਹੀਂ ਬਾਈ, ਤੇ ਏਸੀ ਮੂਹਰੋਂ ਨਿਕਲਦਾ ਹੀ ਨਹੀਂਗਾ। ਚੰਗਾ ਹੀ ਹੋਇਆ ਲਾਈਟ ਉੱਠ ਗਈ ਜਿਹੜੀ।
ਦਾ ਰਿਵਿਊ ਲੈਨੇ ਆਪਾਂ। ਮੈਂ ਤੇਰੀ ਸੀਟ ਲੈ ਕੇ ਆਂਦੀ, ਪਸੰਦ ਆ ਗਈ ਤੈਨੂੰ? ਘੈਂਟ ਆ।
ਬਹੁਤ ਘੈਂਟ ਹੈ।
ਇਸ ਤਰੀਕੇ ਕਹਿੰਦਾ ਬਹੁਤ ਘੈਂਟ ਆ। ਇਹ ਮਸਕਾਰਾ ਹੈ ਇਹਦੇ ਚ, ਠੀਕ ਆ। ਮਸਕਾਰਾ ਤਾਂ ਬਾਅਦ ਚ ਪਤਾ ਲੱਗਣਾ ਜਦੋਂ ਤੱਕ ਮਿਸਤਰੀ ਨੇ ਬਿੱਲ ਬਣਾਇਆ ਹੈ। ਸਹੀ ਹੈ ਨਾ? ਪਤਾ ਨਹੀਂ ਇਹ ਸੀਟਾਂ ਸੂਟਾਂ ਦੀ ਮੈਨੂੰ ਤਾਂ ਕੋਈ ਗਿਣਤੀ ਨਹੀਂ ਕਿੰਨੀਆਂ ਕੁ ਆ ਗਈਆਂ। ਥੋੜੇ ਚਿਰ ਬਾਅਦ ਕਹਿੰਦਾ ਦੋ ਫੜ ਲਏ ਆ, ਦੋ ਦੋ ਕਰਕੇ ਪਤਾ ਨਹੀਂ ਕਿੰਨੀਆਂ ਕੁ ਦੋ ਆ ਗਈਆਂ। ਠੀਕ ਆ ਫਿਰ, ਚਲੋ ਮਿੱਤਰੋ, ਕੱਲ ਨੂੰ ਆਪਣੇ ਲੱਗਣ ਲੱਗ ਜਾਣੀਆਂ ਤੇ ਅੱਜ ਵਾਲੀ ਵੀਡੀਓ ਦੀ ਹਾਜ਼ਰੀ ਇੰਨੀ ਕਰਿਓ ਪ੍ਰਵਾਨ, ਠੀਕ ਆ। ਸਾਡੀ ਸਾਈ ਜਿਹੜੀ ਐਂ ਲੰਘ ਜਾਂਦੀ ਹੱਸ ਖੇਡ ਕੇ, ਮਿਸਤਰੀ ਨਾਲ ਹੱਸ ਮਜ਼ਾਕ ਕਰ ਲਈਦਾ।
ਉਧਰ ਵੇਖੀ ਉੱਤਰ ਦੱਬ।
ਤਿੰਨਾਂ ਦਿਨਾਂ ਦਾ ਕਹਿ ਕੇ ਲੱਗਿਆ ਸੀਗਾ ਤੇ ਤੀਹ ਦਿਨ ਹੋ ਚੱਲੇ ਆ।
ਥੋੜਾ ਜਿਹਾ ਕਰਨ ਵਾਲਾ ਬਸ।
ਮਿਸਤਰੀ ਨਾਲ ਬਈ ਲਾਇਓ ਘਰੇ, ਇਹ ਨਾ ਪੰਗਾ ਲਿਓ ਕਦੇ ਤੁਸੀਂ ਜ਼ਿੰਦਗੀ 'ਚ, ਠੀਕ ਹੈ ਨਾ? ਚਲੋ ਫਿਰ ਮਿਲਦੇ ਹਾਂ ਅਗਲੇ ਵਲੌਗ 'ਚ। ਜਿਹੜੇ ਫਸਟ ਟਾਈਮ ਦੇਖ ਰਿਹਾ, ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਿ ਸਾਡੇ ਵਲੌਗ ਕਿੱਦਾਂ ਲੱਗਦੇ ਆ, ਠੀਕ ਆ। ਤੇ ਮਿਲਦੇ ਆ ਕੱਲ ਅਗਲੇ ਵਲੌਗ ਦੇ ਵਿੱਚ। ਕੱਲ ਨੂੰ ਆਪਣੀਆਂ ਸੀਟਾਂ ਵਗੈਰਾ ਲੱਗ ਜਾਣੀਆਂ ਨੇ, ਕੱਲ ਨੂੰ ਆਪਣਾ ਫਾਈਨਲ ਦਿਸਣ ਲੱਗ ਜਾਣੇ ਨੇ ਕਹਬੋਰਡ ਆਪਣੇ ਕਿੱਦਾਂ ਬਣੇ, ਠੀਕ ਆ ਜੀ। ਮਿਲਦੇ ਆ ਫਿਰ ਕੱਲ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।